ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮੈਂ ਸੁਰਿੰਦਰ ਸਿੰਘ ਗਰੇਵਾਲ। ਪੰਜਾਬ ਵਿੱਚ ਦੋ ਮੁੱਦੇ, ਦੋ ਮਸਲੇ ਹੀ ਭਾਰੂ ਚਲੇ ਆ ਰਹੇ ਆ। ਇੱਕ ਕਿਸਾਨਾਂ ਦਾ ਮੁੱਦਾ ਆ ਤੇ ਦੂਸਰਾ ਅਕਾਲੀ ਦਲ ਅੰਦਰ ਪਈ ਫੁੱਟ ਜਿਹੜੀ ਆ ਉਹਨੂੰ ਲੈ ਕੇ ਆ। ਜਿੱਥੇ ਅੱਜ ਕਿਸਾਨਾਂ ਦੇ ਮੁੱਦੇ ਤੇ ਕਾਫੀ ਹਲਚਲ ਰਹੀ ਆ, ਉਹਦੇ ਬਾਰੇ ਮੈਂ ਇੱਕ ਵੀਡੀਓ ਇਸ ਵੀਡੀਓ ਤੋਂ ਪਹਿਲਾਂ ਅਪਲੋਡ ਕਰ ਚੁੱਕਿਆ ਆ, ਤੁਹਾਡੇ ਤੱਕ ਪਹੁੰਚ ਗਈ ਹੋਏਗੀ। ਦੂਸਰਾ ਮੁੱਦਾ ਜਿਹੜਾ ਆ ਉਹ ਹੈਗਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਅੰਦਰਲੀ ਫੁੱਟ ਦਾ ਤੇ ਕੁਝ ਇੱਕ ਦੋ ਹੋਰ ਡਿਵੈਲਪਮੈਂਟ ਹੈ ਨਾਲ ਜੁੜਵੀਆਂ। ਉਹ ਇਹ ਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਸਪਸ਼ਟ ਕਰ ਦਿੱਤਾ ਆ ਕਿ ਉਹਨਾਂ ਦਾ ਪਾਰਟੀ ਪ੍ਰਧਾਨ sukhbir ਸਿੰਘ badal maghi ਮੇਲੇ ਦੇ ਉੱਤੇ ਮੁਕਤਸਰ ਦੇ ਵਿੱਚ ਉੱਥੇ ਰੈਲੀ ਨੂੰ ਸੰਬੋਧਨ ਕਰੇਗਾ। ਸ਼੍ਰੋਮਣੀ ਅਕਾਲੀ ਦਲ ਜਿਹੜਾ ਆ ਉਹ ਇੱਕ ਵੱਡੀ ਰੈਲੀ ਕਰਨ ਜਾ ਰਿਹਾ ਆ, ਉਹਦੇ ਵਿੱਚ ਸਾਰੀ ਸੀਨੀਅਰ ਲੀਡਰਸ਼ਿਪ ਮੌਜੂਦ ਹੋਏਗੀ। ਇਹ ਇਸ ਦੀ ਪੁਸ਼ਟੀ ਪਾਰਟੀ ਦੇ ਸੀਨੀਅਰ ਆਗੂ ਤੇ ਬੁਲਾਰੇ ਦਲਜੀਤ ਸਿੰਘ ਚੀਮਾ ਨੇ ਅੱਜ ਇੱਕ ਇਲੈਕਟ੍ਰੋਨਿਕ ਮੀਡੀਆ ਚੈਨਲ ਤੇ ਗੱਲਬਾਤ ਕਰਦਿਆਂ ਕਰ ਦਿੱਤੀ ਹੈ। ਇਸ ਤੋਂ ਘੰਟਾ ਕੁ ਪਹਿਲਾਂ ਹੀ ਉਹਨਾਂ ਤੋਂ ਕਹਿਣ ਤੋਂ ਇਸੇ ਪਾਰਟੀ ਦੇ ਮੁੱਖ ਬੁਲਾਰੇ ਅਰਸ਼ਦੀਪ ਕਲੇਰ ਨੇ ਕਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ maghi ਮੇਲੇ ਤੇ ਕਾਨਫਰੰਸ ਨਹੀਂ ਕਰੇਗਾ, ਕਿਉਂਕਿ ਪਾਰਟੀ ਜਿਹੜੀ ਆ ਉਹਦੇ ਅਹੁਦੇਦਾਰ ਜਿਹੜੇ ਆ ਉਹ ਪਾਰਟੀ ਅੰਦਰ ਨਵੀਂ ਭਰਤੀ ਜਿਹੜੀ ਕਰਨੀ ਆ ਉਹਦੇ ਲਈ ਰੁੱਝੇ ਹੋਣਗੇ। ਪਰ ਘੰਟੇ ਕੁ ਬਾਅਦ ਹੀ ਆ ਕੇ ਇਹਨੇ ਦਲਜੀਤ ਸਿੰਘ ਚੀਮਾ ਨੇ ਇੱਕ ਆਪਣਾ ਬਿਆਨ ਵੀ ਜਾਰੀ ਕਰ ਦਿੱਤਾ ਟਵਿੱਟਰ ਤੇ, ਤੇ ਇੱਕ ਇੰਟਰਵਿਊ ਦੇ ਵਿੱਚ ਆ ਕੇ ਚੈਨਲ ਦੇ ਉੱਤੇ ਇਹ ਕਹਿ ਦਿੱਤਾ ਕਿ ਪਾਰਟੀ ਨੇ ਫੈਸਲਾ ਕਰ ਲਿਆ ਆ ਕਿ ਇਹ ਜਿਹੜੀ ਆ ਰੈਲੀ ਜਿਹੜੀ ਆ ਉਹ ਕੀਤੀ ਜਾਏਗੀ। ਜਦੋਂ ਉਹਨੂੰ ਪੁੱਛਿਆ ਗਿਆ ਕਿ ਕੀ ਮਤਲਬ sukhbir ਸਿੰਘ badal ਪਾਰਟੀ ਪ੍ਰਧਾਨ ਵਜੋਂ ਸੰਬੋਧਨ ਕਰਨਗੇ, ਤਾਂ ਉਹਨਾਂ ਦਾ ਕਹਿਣਾ ਸੀ ਕਿ ਜੇ ਉਹਨਾਂ ਦਾ ਅਸਤੀਫਾ ਪ੍ਰਵਾਨ ਵੀ ਕਰ ਲਿਆ ਜਾਂਦਾ ਹੈ ਤਾਂ ਇਸ ਨਾਲ ਕੀ ਫਰਕ ਪੈਂਦਾ ਆ, ਉਹ ਸਾਡੀ ਪਾਰਟੀ ਦੇ ਸੀਨੀਅਰ ਆਗੂ ਆ ਤੇ ਉਹਨਾਂ ਨੂੰ ਪੂਰਾ ਉੱਥੇ ਮਾਣ ਤਾਣ ਮਿਲੇਗਾ ਤੇ ਉਹ ਆਪਣਾ ਉੱਥੇ ਜਿਹੜਾ ਆ ਪੂਰਾ ਖੁੱਲ੍ਹ ਕੇ ਸੰਬੋਧਨ ਕਰਨਗੇ। ਇਹ ਤੋਂ ਸਪਸ਼ਟ ਹੁੰਦਾ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਜਿਹੜੀ ਆ ਉਹ ਆਪਣਾ ਆਗੂ ਸਿਰਫ ਤੇ ਸਿਰਫ sukhbir ਸਿੰਘ badal ਨੂੰ ਮੰਨਦੀ ਆ, ਹੋਰ ਕਿਸੇ ਨੂੰ ਆਗੂ ਮੰਨਣ ਲਈ ਤਿਆਰ ਨਹੀਂ। ਤੇ ਇਸ ਪਾਰਟੀ ਦਾ ਜਿਹੜਾ ਪੂਰਾ ਗਰੁੱਪ ਆ, ਉਹ ਆਪਣੀ ਜਿਹੜੀ ਇਸ ਵੇਲੇ ਇੱਕ ਦਬਦਬਾ ਪਾਰਟੀ ਦੇ ਅੰਦਰ, ਜਿਹੜੀ ਆਪਣੀ ਉਹਨਾਂ ਦੀ ਹੋਂਦ ਆ, ਉਹਨੂੰ ਥੱਲੇ ਨੂੰ ਨੀਵਾਂ ਨਹੀਂ ਹੋਣ ਦੇਗਾ। ਦੂਸਰੇ ਪਾਸੇ ਜਿਹੜਾ ਬਾਗੀ ਧੜਾ ਆ, ਜਿਹਨੂੰ ਸੁਧਾਰ ਲਹਿਰ ਦੇ ਵਜੋਂ ਜਾਣਿਆ ਜਾਂਦਾ ਸੀ, ਉਹ ਅੱਜ akal takhat ਦੇ ਉੱਤੇ ਜਥੇਦਾਰ ਰਘਬੀਰ ਸਿੰਘ ਨੂੰ ਮਿਲੇ ਆ। ਉਹ ਇੱਕ ਆਪਣਾ ਲਿਖਤੀ ਸਟੇਟਮੈਂਟ ਵੀ ਲੈ ਕੇ ਗਏ ਆ ਤੇ ਮਿਲ ਕੇ ਵੀ ਉਹਨਾਂ ਨਾਲ ਗੱਲਾਂ ਕੀਤੀਆਂ ਤੇ ਉਹਨਾਂ ਨੇ ਤਿੰਨ ਮੁੱਦੇ ਜਿਹੜੇ ਆ ਉਹ ਉਠਾਏ ਆ। ਇੱਕ ਤਾਂ ਮੁੱਦਾ sukhbir badal ਦੇ ਅਸਤੀਫੇ ਤੇ ਹੋਰ ਜਿਹੜੇ ਅਕਾਲੀ ਆਗੂਆਂ ਨੇ ਅਸਤੀਫੇ ਦਿੱਤੇ ਹੋਏ ਆ, ਜਿਨ੍ਹਾਂ ਬਾਰੇ ਦੋ ਦਸੰਬਰ ਨੂੰ akal takhat ਦੇ ਉੱਤੇ ਜਿਹੜੇ ਫੈਸਲੇ ਹੋਏ ਸੀ ਉਹਨਾਂ ਵਿੱਚ ਅਸਤੀਫੇ ਮਨਜ਼ੂਰ ਕਰਨ ਲਈ ਕਿਹਾ ਗਿਆ ਸੀ, ਉਹਦੇ ਉੱਤੇ ਜ਼ੋਰ ਪਾਇਆ ਗਿਆ ਕਿ ਇਹ ਜਿਹੜੇ ਆ ਅਸਤੀਫੇ ਇਹ ਹਰ ਹਾਲਤ ਜਿਹੜੇ ਆ ਇਹਨਾਂ ਨੂੰ ਪ੍ਰਵਾਨ ਕਰਾਇਆ ਜਾਵੇ। ਦੂਸਰੀ ਉਹਨਾਂ ਦਾ ਮੁੱਦਾ ਸੀਗਾ ਜਿਹੜਾ ਕਿ ਖਾਸ ਤੌਰ ਤੇ ਮੇਨ ਹੀ ਕਿਹਾ ਜਾ ਸਕਦਾ, ਉਹ ਸੀਗਾ ਜਥੇਦਾਰ ਹਰਪ੍ਰੀਤ ਸਿੰਘ ਦਮਦਮਾ ਸਾਹਿਬ ਵਾਲਿਆਂ ਦਾ, ਕਿ ਉਹਨਾਂ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਆ, ਜਿਹੜੇ ਉਹਨਾਂ ਦੇ ਉੱਤੇ ਉਹਦੇ ਰਿਸ਼ਤੇਦਾਰ ਨੇ ਦੋਸ਼ ਲਾਏ ਆ, ਉਹ ਜਾਂਚ ਜਿਹੜੀ ਆ ਸ਼੍ਰੋਮਣੀ ਕਮੇਟੀ ਨੂੰ ਕਰਾਉਣ ਦਾ ਅਧਿਕਾਰ ਨਹੀਂ ਆ। ਜਥੇਦਾਰ ਸ਼੍ਰੋਮਣੀ ਕਮੇਟੀ ਦੇ ਪੇਰੋਲ ਤੇ ਨਹੀਂ ਹੁੰਦੇ, ਉਹ ਮੁਲਾਜ਼ਮ ਨਹੀਂ ਹੁੰਦੇ, ਉਹਨਾਂ ਨੂੰ ਮਾਣ ਭੱਤਾ ਦਿੱਤਾ ਜਾਂਦਾ ਆ। ਤੇ ਇਹ ਮਸਲਾ ਜਿਹੜਾ ਆ, ਇਹਨੂੰ ਜੇ ਜਾਂਚ ਵੀ ਕਰਨੀ ਆ ਤਾਂ ਉਹ akal takhat ਦਾ ਜਥੇਦਾਰ ਆਪ ਕਰੇ, ਇਹਨਾਂ ਨੂੰ ਕਮੇਟੀ ਨੂੰ ਜਿਹੜਾ ਆ ਅਧਿਕਾਰ ਨਹੀਂ। ਤੇ ਦੂਸਰਾ ਉਹਨਾਂ ਨੇ ਮੁੱਦਾ ਵੀ ਉਠਾਇਆ ਸੀ ਕਿ ਜਿਹੜੀ ਤਿੰਨ ਮੈਂਬਰੀ ਸ਼੍ਰੋਮਣੀ ਕਮੇਟੀ ਨੇ ਜਾਂਚ ਕਰਨ ਲਈ ਇੱਕ ਪੈਨਲ ਬਣਾਇਆ, ਉਹਦਾ ਜਿਹੜਾ ਮੁਖੀ ਲਾਇਆ ਜਿਹਨੂੰ, ਉਹ ਤਾਂ ਆਪ ਦੋ ਦਸੰਬਰ ਨੂੰ akal takhat ਦੇ ਉੱਤੇ ਤਨਖਾਹ ਲਗਾ ਕੇ ਗਿਆ ਆ, ਕਿਉਂਕਿ ਫੈਸਲੇ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਵੀ ਸ਼ਾਮਲ ਸੀ। ਇਸ ਕਰਕੇ ਕਿਵੇਂ ਆਸ ਕੀਤੀ ਜਾ ਸਕਦੀ ਆ ਕਿ ਉਹ ਉਹਨਾਂ ਨਾਲ ਨਿਆਂ ਕਰੇਗਾ। ਤੇ ਤੀਸਰਾ ਜਿਹੜਾ ਉਹਨਾਂ ਦਾ ਮਸਲਾ ਸੀਗਾ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦਾ, ਉਹ ਕਹਿੰਦੇ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਆ ਉਹਨੂੰ ਜਿਹੜਾ ਆ ਉਹ ਅਮਲ 'ਚ ਲਿਆਂਦਾ ਜਾਵੇ ਉਹਨੂੰ। ਇਹ ਸਾਰੇ ਬਹਾਨੇ ਬਣਾ ਰਹੇ ਆ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਆ ਕਿ ਜੇ ਅਜਿਹਾ ਕੀਤਾ ਤਾਂ ਸੰਵਿਧਾਨਕ ਸੰਕਟ ਆ ਜਾਏਗਾ, ਕੋਈ ਅਦਾਲਤ ਵਿੱਚ ਚੈਲੰਜ ਕਰ ਦੇਗਾ ਕਿ ਦੇਖੋ ਜੀ akal takhat ਦਾ ਹੁਕਮ ਮੰਨਿਆ, ਤੇ ਇਹ ਜਿਹੜਾ ਆ ਇਹਨੂੰ ਜਿਹੜਾ ਆ ਫਿਰ ਰੋਕ ਲੱਗ ਸਕਦੀ ਆ। ਤੇ ਆਪਣੇ ਇਹਨਾਂ ਜਿਹੜੇ ਬਾਗੀ ਆਗੂ ਸੀ ਸੁਧਾਰ ਲਹਿਰ ਵਾਲੇ, ਹਾਲਾਂਕਿ ਇਹਨਾਂ ਦੀ ਪ੍ਰਕਿਰਿਆ ਜਿਹੜੀ ਆ ਪਾਰਟੀ ਦੇ ਵਿੱਚ ਸ਼ਾਮਲ ਹੋਣ ਦੀ ਅਜੇ ਨੇਪਰੇ ਨਹੀਂ ਚੜ੍ਹੀ, ਆਪਣਾ ਭਾਵੇਂ ਕਿ ਇਹਨਾਂ ਨੇ ਸੁਧਾਰ ਲਹਿਰ ਵਾਲਾ ਜਿਹੜਾ ਸੀਗਾ ਬਣਾਇਆ ਉਹ ਉਹ ਭੰਗ ਕਰ ਦਿੱਤਾ ਇਹਨਾਂ ਨੇ ਧੜਾ ਜਿਹੜਾ ਸੀਗਾ, ਉਹਨਾਂ ਨੇ ਦਲੀਲਾਂ ਜਿਹੜੀਆਂ ਦਿੱਤੀਆਂ ਆ, ਉਹ ਬੜੀਆਂ ਅਹਿਮ ਆ। ਉਹ ਕਹਿੰਦੇ ਆ ਕਿ ਸ਼੍ਰੋਮਣੀ ਕਮੇਟੀ ਜਿਹੜੀ ਆ, ਫਿਰ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਆ ਹਰਿਮੰਦਰ ਸਾਹਿਬ, ਉਹ ਤਾਂ ਧਾਰਮਿਕ ਸਥਾਨ ਦੇ ਅੰਦਰ ਆ, ਉੱਥੇ ਫਿਰ ਇਹ ਆਪਣੀਆਂ ਜਿਹੜੀਆਂ ਇਹ ਮੀਟਿੰਗਾਂ ਕਿਵੇਂ ਕਰਦੇ ਆ? ਇਹ ਹੈਗੇ ਆ ਸ਼੍ਰੋਮਣੀ ਅਕਾਲੀ ਦਲ ਜਿਹੜਾ ਆ, ਫਿਰ ਇਹਦਾ ਪ੍ਰਧਾਨ ਜਿਹੜਾ ਆ, ਇਹ ਸ਼੍ਰੋਮਣੀ ਕਮੇਟੀ ਦੇ ਅਹੁਦੇਦਾਰਾਂ ਦੀ ਸੂਚੀ ਕਿਵੇਂ ਬਣਾਉਂਦਾ ਆ? ਇਹ ਇਹ ਉਹਨਾਂ ਨੇ ਹੋਰ ਵੀ ਬਹੁਤ ਸਾਰੀਆਂ ਮਿਸਾਲਾਂ ਦਿੱਤੀਆਂ ਕਿ ਇਹ ਸਾਰੇ ਬਹਾਨੇ ਘੜੇ ਜਾ ਰਹੇ ਆ, ਇਹਨਾਂ ਦਾ ਜਿਹੜਾ ਆ ਮਤਲਬ ਇਹਨੂੰ ਲਿਆਂਦਾ ਜਾਵੇ। ਤੇ ਪਾਰਟੀ ਦੇ ਆਗੂਆਂ ਦਾ ਦਾਅਵਾ ਸੀ ਕਿ ਜਥੇਦਾਰ ਨੇ ਰਘਬੀਰ ਸਿੰਘ ਨੇ ਉਹਨਾਂ ਦੀ ਗੱਲ ਬੜੇ ਧਿਆਨ ਨਾਲ ਸੁਣੀ ਆ ਤੇ ਉਹਨਾਂ ਨੇ ਕਿਹਾ ਆ ਕਿ ਜਿਹੜੇ ਇਹ ਸਮਝੌਤੇ, ਜਿਹੜੇ ਇੱਕ ਸਜ਼ਾਵਾਂ ਜਿਹੜੀਆਂ ਦਿੱਤੀਆਂ ਗਈਆਂ ਸੀ, ਉਹ ਜਿਹੜਾ ਫੈਸਲਾ ਸੀ ਪੂਰੇ ਦਾ ਪੂਰਾ ਉਹ ਲਾਗੂ ਹੋਣਾ ਚਾਹੀਦਾ ਆ। ਨਾਲ ਕਹਿੰਦੇ ਕਿ ਇਹ ਵੀ ਉਹਨਾਂ ਨੇ ਕਿਹਾ ਕਿ ਜੇ ਇਹ ਪਾਰਟੀ ਜਿਹੜੀ ਆ ਫੈਸਲੇ ਲਾਗੂ ਨਹੀਂ ਕਰਦੀ ਤਾਂ ਇਹਨਾਂ ਨੂੰ, ਉਹਨਾਂ ਨੇ ਬਾਗੀ ਧੜੇ ਵਾਲਿਆਂ ਨੂੰ, ਆਗੂਆਂ ਨੂੰ ਕਿਹਾ ਆ ਕਿ ਉਹ ਪੰਥ ਦੀਆਂ ਵੱਖ-ਵੱਖ ਜਿਹੜੇ ਜਥੇਬੰਦੀਆਂ ਇਹਨਾਂ ਦੀਆਂ ਹੁੰਦੀਆਂ ਚੱਲਦੀਆਂ ਆ, ਜਿਹੜੀਆਂ ਪੰਥ ਦੇ ਅੰਦਰ ਹੈਗੇ ਆ, ਨਿਹੰਗਾਂ ਦੇ ਆ, ਜਿਵੇਂ ਕੁਛ ਹੋਰ ਜਿਹੜੀਆਂ ਇਹਨਾਂ ਦੀਆਂ ਚੱਲ ਬਣੀਆਂ ਜਥੇਬੰਦੀਆਂ ਸਿੱਖਾਂ ਦੀਆਂ, ਉਹਨਾਂ ਦੇ ਕੋਲ ਜਾਣ ਤੇ ਉਹਨਾਂ ਨੂੰ ਕਹਿਣ ਕਿ ਉਹ ਮਤੇ ਪਾ ਕੇ akal takhat ਨੂੰ ਭੇਜਣ। ਇਹ ਸ਼੍ਰੋਮਣੀ ਅਕਾਲੀ ਦਲ ਨੇ ਇਹ ਜਿਹੜਾ ਆ ਸਮਝੌਤਾ, ਜਿਹੜਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਫੈਸਲਾ ਸੀ ਜਿਹੜਾ akal takhat ਦਾ ਹੂਬਹੂ ਲਾਗੂ ਨਹੀਂ ਕੀਤਾ, ਇਹਨੂੰ ਲਾਗੂ ਕਰਾਇਆ ਜਾਵੇ ਤਾਂ ਫਿਰ akal takhat ਜਿਹੜਾ ਆ ਪੂਰਾ ਆਪਣਾ ਇਹਦੇ ਤੇ ਦਖਲ ਦੇਵੇਗਾ। ਇਹ ਆ ਇਹਨਾਂ ਦੀ ਆਪਣੀ ਜਿਹੜੀ ਅੰਦਰੂਨੀ ਹਲਚਲ ਅੱਜ ਜਿਹੜੀ ਆ ਦੇਖਣ ਨੂੰ ਮਿਲੀ ਆ ਦੋ ਦਸੰਬਰ ਵਾਲੇ ਦਿਨ ਦੋਹਾਂ ਥਾਂ ਤੇ, ਚੰਡੀਗੜ੍ਹ 'ਚ ਵੀ ਤੇ ਅੰਮ੍ਰਿਤਸਰ 'ਚ ਵੀ। ਤੀਸਰੀ ਜਿਹੜੀ ਆ ਇੱਕ ਵੱਡੀ ਅਹਿਮ ਖਬਰ ਇਸ ਇਹ ਆ ਕਿ ਪਹਿਲਾਂ ਹੀ ਖਬਰ ਆ ਚੁੱਕੀ ਹੈ ਕਿ waris ਪੰਜਾਬ ਦੇ ਜਿਹੜੇ ਜਿਹੜਾ ਧੜਾ ਆ ਅੰਮ੍ਰਿਤਪਾਲ ਸਿੰਘ ਦਾ, ਉਹ maghi ਮੇਲੇ ਦੇ ਉੱਤੇ ਨਵਾਂ ਅਕਾਲੀ ਦਲ ਐਲਾਨਣ ਜਾ ਰਿਹਾ ਆ। ਉਹਨਾਂ ਨੇ ਤਿਆਰੀਆਂ ਲਗਭਗ ਪੂਰੀਆਂ ਕਰ ਲਈਆਂ ਆ, ਲਿਸਟਾਂ ਜੋ ਬਣਾਉਣੀਆਂ ਉਹ ਬਣਾ ਲਈਆਂ ਆ। ਤੇ ਜੇ ਅਜਿਹਾ ਹੁੰਦਾ ਆ ਤਾਂ ਸਿੱਖ ਪੰਥ ਦੀ ਵੋਟ ਜਿਹੜੀ ਆ, ਉਹ ਜਿਵੇਂ ਹੁਣ ਇਸ ਵੇਲੇ ਆਪਸ ਵਿੱਚ ਵੰਡ ਹੋਏ ਹੋਏ ਆ, ਉਹ ਵੋਟ ਜਿਹੜੀ ਆ ਅੱਗੇ ਵੀ ਵੰਡ ਹੋ ਜਾਏਗੀ। ਇਹਦੇ 'ਚ ਇੱਕ ਇਹ ਵੀ ਆ ਕਿ ਜਿਹੜੀ waris ਪੰਜਾਬ ਦੇ ਦਾ ਇੱਕ ਅੰਮ੍ਰਿਤਪਾਲ ਸਿੰਘ ਦਾ ਧੜਾ ਹੈ ਤੇ ਦੂਸਰਾ ਦੀਪ ਸਿੱਧੂ ਵਾਲਾ ਧੜਾ ਆ, ਜਿਹੜਾ ਉਹ ਦੀਪ ਸਿੱਧੂ ਨੂੰ ਅੱਜ ਵੀ ਆਪਣਾ ਉਹ ਧੜਾ ਮੰਨਦਾ ਆ, ਪਰ ਇਹ ਦੋਨੋਂ ਧੜੇ ਵੱਖ-ਵੱਖ ਆਪਰੇਟ ਕਰ ਰਹੇ ਆ ਤੇ ਇਹਨਾਂ ਦੇ ਵਿੱਚ ਖਿੱਚੋਤਾਣ ਜਿਹੜਾ ਆ ਬਹੁਤ ਜ਼ਿਆਦਾ ਚੱਲ ਰਿਹਾ ਆ।
ਪਿੱਛੇ ਜਿਹੇ ਕੁਝ ਕਤਲ ਵੀ ਹੋਏ ਆ ਜਿਨ੍ਹਾਂ ਦਾ ਦੋਸ਼ ਲਾਇਆ ਗਿਆ ਕਿ ਇਹ ਇਹ ਇੱਕ ਧੜੇ ਨੇ ਦੂਸਰੇ ਦੇ ਕਰਵਾਏ ਆ। ਕੁਝ ਹਮਲੇ ਵੀ ਹੋਏ ਆ ਉਹਨਾਂ ਦੇ ਆਗੂਆਂ ਦੇ ਉੱਤੇ ਜਿਹੜੇ ਦੀਪ ਸਿੱਧੂ ਦੇ ਵਾਲੇ ਸੀਗੇ, ਤੇ ਕੁਝ ਆਗੂਆਂ ਨੂੰ ਜਿਹੜੀ ਆ ਪੰਜਾਬ ਪੁਲਿਸ ਨੇ ਸੁਰੱਖਿਆ ਦਿੱਤੀ ਹੋਈ ਆ ਕਿਉਂਕਿ ਖਦਸ਼ਾ ਹੈ ਕਿ ਉਹਨਾਂ ਦੇ ਉੱਤੇ ਹਮਲੇ ਹੋਣਗੇ। ਇਹ ਇੱਕ ਮਾਹੌਲ ਉਹਨਾਂ ਦਾ ਆਪਣਾ ਵੀ ਅੰਦਰਲਾ ਚੱਲ ਰਿਹਾ ਆ। ਤੇ ਜਦੋਂ ਆਪਣੇ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਗੋਪਾਲ ਸਿੰਘ ਨੂੰ ਇੱਕ ਇਲੈਕਟ੍ਰੋਨਿਕ ਮੀਡੀਆ ਵਾਲੇ ਨੇ ਪੁੱਛਿਆ ਕਿ ਜੇ ਇਹ ਜਿਹੜੇ waris panjab de ਆ ਇਹ ਨਵੀਂ ਪਾਰਟੀ ਦਾ ਗਠਨ ਕਰ ਲਿਆ ਤਾਂ ਕੀ ਤੁਹਾਡੀ ਪਾਰਟੀ ਨੂੰ ਖੋਰਾ ਨਹੀਂ ਲੱਗੇਗਾ? ਤਾਂ ਉਸ ਦਾ ਕਹਿਣਾ ਸੀ ਕਿ ਹੁਣ ਇਹਨਾਂ ਨੂੰ ਕੋਈ ਨਹੀਂ ਪੁੱਛਦਾ, ਇਹ ਜਿਹੜਾ ਇੱਕ ਇਹਨਾਂ ਨੂੰ ਲੋਕਾਂ ਨੇ ਜੋ ਸਮਝ ਕੇ ਇਹਨਾਂ ਨੂੰ ਵੋਟਾਂ ਪਾਈਆਂ ਸੀ, ਇਹਨਾਂ ਨੇ ਕੁਛ ਨਹੀਂ ਕੀਤਾ ਉਹਦੇ ਲਈ, ਹੁਣ ਤੱਕ ਉੱਦਾਂ ਹੀ ਬੈਠੇ ਹੋਏ ਆ, ਤੇ ਜਿਹੜੇ ਸਾਡੇ ਸਮਰਥਕ ਹੈਗੇ ਆ ਉਹ ਇਸ ਪਾਸੇ ਨਹੀਂ ਜਾਣਗੇ, ਉਹਨਾਂ ਨੂੰ ਪੂਰਾ ਭਰੋਸਾ ਆ ਆਪਣੇ ਉੱਪਰ। ਹੁਣ ਇਹ ਦੇਖੋ ਕਿ ਚਾਰੇ ਹੀ ਧੜੇ ਜਿਹੜੇ ਇਸ ਵੇਲੇ ਜ਼ਿਆਦਾਤਰ ਪੰਜਾਬ ਵਿੱਚ ਸਿਆਸਤ ਦੇ ਵਿੱਚ ਪੰਥ ਦੇ ਸਰਗਰਮ ਆ, ਉਹ ਇਹੀ ਆ, ਇੱਕ ਅਕਾਲੀ ਦਲ badal ਦਾ ਧੜਾ ਆ, ਦੂਸਰਾ ਜਿਹੜੇ ਕੁਲਦੀਪ ਸਿੰਘ ਵਡਾਲਾ ਵਾਲਾ ਜਿਹੜਾ ਬਾਗੀਆਂ ਵਾਲਾ ਧੜਾ, ਜਿਹਨੂੰ ਅਜੇ ਵੀ ਆਪਾਂ ਬਾਗੀ ਕਹਾਂਗੇ ਕਿਉਂਕਿ ਉਹ ਪਾਰਟੀ ਦੇ ਅੰਦਰ ਉਹਨਾਂ ਦੀ ਸ਼ਮੂਲੀਅਤ ਦੀ ਪ੍ਰਕਿਰਿਆ ਮੁਕੰਮਲ ਨਹੀਂ ਹੋਈ। ਤੀਸਰਾ ਜਿਹੜਾ ਆ ਇਹ waris panjab de ਜਿਹੜੀ ਨਵੀਂ ਜਥੇਬੰਦੀ ਬਣਾਉਣ ਜਾ ਰਹੇ ਆ, ਤੇ ਚੌਥੀ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਜਿਹੜਾ ਅੰਮ੍ਰਿਤਸਰ ਚੱਲ ਰਿਹਾ ਆ। ਚੌਹਾਂ ਦੇ ਆਪੋ ਆਪਣੇ ਰਾਹ ਆ, ਇਹ ਇੱਕ ਮੰਚ ਦੇ ਉੱਤੇ ਆਉਣ ਲਈ ਤਿਆਰ ਨਹੀਂ। ਹੁਣ ਤੁਸੀਂ ਸਿਆਣੇ ਹੋ, ਅੰਦਾਜ਼ਾ ਲਾ ਲਓ ਕਿ ਜੇ ਇੰਜ ਹੀ ਚੱਲਦਾ ਰਿਹਾ ਤਾਂ ਪੰਜਾਬ ਦੀ ਸਿਆਸਤ ਵਿੱਚ ਫਿਰ ਕਿਹੜੀਆਂ ਧਿਰਾਂ ਜਿਹੜੀਆਂ ਆ ਉਹ ਰਾਜ ਦੀ ਅਗਵਾਈ ਇਹਨਾਂ ਦੇ ਹੱਥ ਰਹੇਗੀ। ਸਪਸ਼ਟ ਆ, ਇਹ ਆਮ ਆਦਮੀ ਪਾਰਟੀ ਆ ਜਾਂ ਕਾਂਗਰਸ ਆ। ਇਹ ਇਹਨਾਂ ਦਾ ਖਿੰਡਿਆ ਪੁੰਡਿਆ ਜਿਹੜਾ ਅੰਦੋਲਨ ਆ, ਉਹ ਸਿੱਖਾਂ ਦੀਆਂ ਜਿਹੜੀਆਂ ਮੰਗਾਂ ਆ ਉਹਨਾਂ ਨੂੰ ਇਸ ਵੇਲੇ ਜਿਹਨਾਂ ਨੂੰ ਲੈ ਕੇ ਸਰਗਰਮ ਵੀ ਹੋਏ ਸੀਗੇ, ਕਮੇਟੀ ਵੀ ਬਣਾਈ ਸੀ, ਪ੍ਰਦਰਸ਼ਨ ਵੀ ਕੀਤੇ ਸੀਗੇ, ਪ੍ਰਧਾਨ ਮੰਤਰੀ ਰਾਸ਼ਟਰਪਤੀ ਨੂੰ ਮਿਲਣ ਦੀ ਕੋਸ਼ਿਸ਼ ਵੀ ਕੀਤੀ ਗਈ ਸੀ ਜੋ ਸਫਲ ਨਹੀਂ ਹੋਈ। ਉਹ ਹੁਣ ਚੁੱਪ ਕਰਕੇ ਬੈਠ ਚੁੱਕੇ ਆ ਉਹਨਾਂ ਮੁੱਦਿਆਂ ਦੇ ਉੱਤੇ, ਕੋਈ ਉਹਦੇ ਤੇ ਕਦਮ ਨਹੀਂ ਉਠਾਏ ਜਾ ਰਹੇ। ਤੇ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਸੱਤਾ ਤੇ ਕਾਬਜ਼ ਧੜਾ ਜਿਹੜਾ ਆ ਉਹ ਅਰਸ਼ਦੀਪ ਕਲੇਰ ਦੀ ਦੀਆਂ ਗੱਲਾਂ ਚੋਂ ਲੱਗ ਰਿਹਾ ਸੀ ਕਿ ਉਹ ਹੁਣ ਆਪਣੇ ਆਪ ਨੂੰ ਨਿਰੀ ਪੰਥ ਦੀ ਪਾਰਟੀ ਕਹਾਉਣ ਦੇ ਲਈ ਨਹੀਂ, ਉਹਨਾਂ ਨੇ ਵਾਰ-ਵਾਰ ਸ਼ਬਦ ਇਹੀ ਵਰਤਿਆ, ਇਹ ਪੰਜਾਬ ਦੀ ਪਾਰਟੀ ਆ, ਪੰਜਾਬ ਦੇ ਮਸਲਿਆਂ ਦੀ ਗੱਲ ਕਰੇਗੀ, ਪੰਜਾਬ ਦੇ ਵਿਕਾਸ ਦੀ ਗੱਲ ਕਰੇਗੀ। ਉਹ ਇਹਨਾਂ ਸ਼ਬਦਾਂ ਨੂੰ ਜ਼ਿਆਦਾ ਤਰਜੀਹ ਦੇ ਰਹੇ ਸੀ। ਉਹ ਉਹ ਵੀ ਲੱਗ ਰਿਹਾ ਸੀ ਕਿ ਉਹ ਚਾਹੁੰਦੇ ਆ ਕਿ akal takhat ਦੇ ਹੁਕਮਾਂ ਦੇ ਵਿੱਚੋਂ ਇਹ ਜਥੇਬੰਦੀ ਜਿਹੜੀ ਆ ਉਹਦੇ ਦਬਾਅ ਦੇ ਵਿੱਚੋਂ, ਉਹਦੀਆਂ ਜੋ ਵੀ ਇਹਦੇ ਤੇ ਬੰਦਸ਼ਾਂ ਲੱਗਦੀਆਂ ਉਹਨਾਂ ਦੇ ਵਿੱਚੋਂ ਇਹਨੂੰ ਬਾਹਰ ਕੱਢਿਆ ਜਾਏ ਤੇ ਇਹਨੂੰ ਇੱਕ ਵੱਖਰੇ ਤੌਰ ਤੇ ਇੱਕ ਸੈਕੂਲਰ ਪਾਰਟੀ ਬਣਾ ਕੇ ਪੰਜਾਬ ਦੀ ਇਹਨੂੰ ਚਲਾਇਆ ਜਾਏ। ਉਹ ਜ਼ਿਆਦਾਤਰ ਇਹਨਾਂ ਮੁੱਦਿਆਂ ਦੇ ਉੱਤੇ ਹੀ ਜ਼ੋਰ ਦੇ ਰਹੇ ਆ। ਤੇ ਜਦੋਂ ਕਿ ਦੂਸਰਾ ਧੜਾ ਜਿਹੜਾ ਆ, ਇਹ ਸ਼੍ਰੋਮਣੀ ਅਕਾਲੀ ਦਲ ਨੂੰ ਪੰਥਕ ਹਿੱਤਾਂ ਦੇ ਵਾਲੇ ਪਾਸੇ ਨੂੰ ਹੀ ਮੋੜਨ ਲਈ ਬਸਿੱਧ ਆ। ਹੁਣ ਅੱਗੇ ਪੰਥ ਦੇ ਜਿਹੜੇ ਸਾਡੇ ਕਹਿ ਲਓ ਕਿ ਸਿੱਖ ਜਗਤ ਆ ਜਿਹੜਾ ਸਾਰਾ ਸਾਡਾ, ਜਿਹਨੂੰ ਪੰਥ ਕਹਿੰਦੇ ਆ, ਉਹ ਹੁਣ ਇਹਨਾਂ ਦੇ ਵਿੱਚੋਂ ਕਿਹਨਾਂ ਨੂੰ ਤਰਜੀਹ ਦੇਵੇਗਾ ਜਾਂ ਕੀ ਕੋਈ ਫਿਰ ਐਡੇ ਵੱਡੇ ਕਦਮ ਚੁੱਕੇ ਜਾਣਗੇ ਕਿ ਇਹਨਾਂ ਨੂੰ ਇਕੱਠੇ ਕੀਤਾ ਜਾਵੇ। ਜਦ ਤੱਕ ਇਹ ਇਕੱਠੇ ਨਹੀਂ ਹੁੰਦੇ, ਕੋਈ ਸੰਘਰਸ਼ ਜਿੱਤਿਆ ਵੀ ਨਹੀਂ ਜਾ ਸਕਦਾ। ਮੰਗਾਂ ਤਾਂ ਮਨਾਉਣੀਆਂ ਦੂਰ ਦੀ ਗੱਲ ਆ। ਦਿਸ਼ਾ ਤੇ ਦਸ਼ਾ ਜਿਹੜੀ ਆ, ਦੋਨੋਂ ਜਿਹੜੀਆਂ ਆ, ਉਹਨਾਂ ਨੂੰ ਇੱਕ ਪਾਸੇ ਨੂੰ ਮੋੜਨਾ ਪਏਗਾ। ਇਸ ਵੇਲੇ ਸਥਿਤੀ ਅਜਿਹੀ ਬਿਲਕੁਲ ਨਹੀਂ ਆ। ਇਸ ਵੇਲੇ ਫਿਰ ਉਹੀ ਹਾਲਾਤ ਜਿਹੜੇ ਦੋ ਦਸੰਬਰ ਤੋਂ ਪਹਿਲਾਂ ਵਾਲੇ ਸੀ, ਉਂਝ ਹੀ ਚੱਲ ਰਹੇ ਆ। ਲੀਡਰ ਜਿਹੜੇ ਸੀ ਉਹ ਤਨਖਾਹਾਂ ਲਗਾ ਕੇ ਭੁਗਤ ਕੇ ਆਪਣੇ ਆਪ ਨੂੰ ਸੁਰਖਰੂ ਹੋ ਗਏ ਸਮਝ ਰਹੇ ਆ। ਬਾਕੀ ਜਿਹੜੀ ਸਿਆਸਤ ਦੀ ਲੜਾਈ ਸੀ, ਉਹ ਉਸੇ ਹੀ ਸ਼ਤਰੰਜ ਦੀ ਜਿਹੜੀ ਬਸਾਤ ਆ, ਉਹਦੇ ਤੇ ਉੱਦਾਂ ਹੀ ਲੜੀ ਜਾ ਰਹੀ ਆ। ਅੱਜ ਨਹੀਂ, ਜੇ ਵੀਡੀਓ ਤੁਹਾਨੂੰ ਚੰਗੀਆਂ ਲੱਗਣ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਕਮੈਂਟ ਵੀ ਦਿਓ, ਸ਼ੇਅਰ ਵੀ ਕਰੋ। ਤੁਹਾਡਾ ਸਹਿਯੋਗ ਸਾਡਾ ਉਤਸ਼ਾਹ ਵਧਾਉਂਦਾ ਆ। ਇੰਨਾ ਹੀ ਅੱਜ, ਸਤਿ ਸ੍ਰੀ ਅਕਾਲ।